ਵਿੱਚ ਬੈਠ ਕੇ ਜੁਰਤ ਕੀਤੀ ਸੀ, ਨਵਾਬ ਸ਼ੇਰ ਮੁਹੰਮਦ ਖਾਂ ਜੀ ਨੇ, ਮਲੇਰਕੋਟਲੇ ਵਾਲਿਆਂ ਨੇ ਹਾਅ ਦਾ ਨਾਅਰਾ ਮਾਰਿਆ ਸੀ, ਉਸ ਧਰਤੀ ਨੂੰ ਮੈਂ ਨਮਸਕਾਰ ਕਰਦਾ ਔਰ ਉਹਨਾਂ ਨੂੰ ਵੀ ਯਾਦ ਕਰਦਿਆਂ ਇਹੀ ਗੱਲ ਕਹਾਂਗਾ ਕਿ ਜਿੱਥੇ ਕੋਈ ਜ਼ੋਰਾਵਰ ਪੈਦਾ ਹੁੰਦੇ ਨੇ, ਕੋਈ ਉਹਨਾਂ ਦੇ ਖਿਲਾਫ ਹਾਅ ਦਾ ਨਾਅਰਾ ਮਾਰਨ ਵਾਸਤੇ, ਭਾਵੇਂ ਸਰਕਾਰ 'ਚ ਹੋਵੇ, ਭਾਵੇਂ ਉਸੇ ਘਰ ਦਾ ਹੋਵੇ, ਤੇ ਹੁੰਦੇ ਨੇ, ਉਹਨਾਂ 'ਚ ਨਵਾਬ ਸ਼ੇਰ ਮੁਹੰਮਦ ਖਾਨ ਜੀ ਸੀਗੇ, ਉਹਨਾਂ ਨੂੰ ਵੀ ਮੈਂ ਸਜਦਾ ਕਰਦਾ ਸੀ। ਸੋ ਦੂਸਰੀ ਗੱਲ, ਪਿੱਛੇ ਲੋਕ ਸਭਾ ਦੇ ਵਿੱਚ ਇੱਕ ਬਿੱਲ ਆਇਆ ਸੀ। ਉਹ ਬਿੱਲ ਆਇਆ, ਕਿਹਾ ਤਾਂ ਇਹ ਗਿਆ ਸੀ ਕਿ ਅਸੀਂ ਦਿਨ ਵਧਾ ਰਹੇ ਹਾਂ। ਦਿਨ ਵਧਾਏ, 125 ਕੀਤੇ, ਲੇਕਿਨ ਉਹਦੇ 'ਚ ਕੀਤਾ ਕੀ ਹੈ, ਇੱਕ ਤਾਂ ਜਿਹੜੀ 100% ਸੈਂਟਰ ਦੀ ਸਕੀਮ ਸੀਗੀ, ਇਹ 100 ਦਿਨ ਦੀ ਗਰੰਟੀ ਸੀ, ਉਹ ਗਰੰਟੀ ਇਹਨਾਂ ਨੇ ਚੱਕ ਦਿੱਤੀ। ਔਰ ਦੂਸਰਾ ਜਿਹੜਾ ਸਿੱਧਾ ਪੈਸਾ ਸੈਂਟਰ ਦਾ ਆਉਂਦਾ ਸੀ, ਇੱਕ ਸ਼ਰਤ ਲਗਾ ਦਿੱਤੀ ਸਟੇਟਾਂ ਤੇ ਕਿ 60% ਸੈਂਟਰ ਪਾਏਗਾ ਤੇ 40% ਸਟੇਟ ਸ਼ੇਅਰ ਪਾਏਗੀ, ਤਾਂ ਉੱਥੋਂ ਪੈਸਾ ਰਿਲੀਜ਼ ਹੋਏਗਾ। ਔਰ ਉਸ ਤੋਂ ਬਾਅਦ ਅੱਗੇ ਪੰਚਾਇਤਾਂ ਕੰਮ ਕਰਾ ਲੈਂਦੀਆਂ ਸੀ, ਪੈਸਾ ਜਦੋਂ ਆਉਂਦਾ ਸੀ ਉਦੋਂ ਦੇਈ ਜਾਂਦੇ ਸੀ। ਹੁਣ ਪਹਿਲਾਂ ਪੈਸਾ ਇਹ ਸ਼ੇਅਰ ਪਾਉਣਗੇ, ਫਿਰ ਪੈਸਾ ਆਏਗਾ। ਪੰਚਾਇਤਾਂ ਵਿੱਚੋਂ ਕੱਢ ਦਿੱਤੀਆਂ ਗਈਆਂ, ਪੰਚਾਇਤਾਂ ਨੂੰ ਕੰਮ ਨਹੀਂ ਦਿੱਤਾ ਗਿਆ, ਪੰਚਾਇਤਾਂ ਤੋਂ ਕੰਮ ਵਾਪਸ ਲੈ ਲਿਆ ਗਿਆ। ਔਰ ਕਿਸ ਤਰੀਕਾ ਹੋਏਗਾ, ਕੌਣ ਕਰਾਏਗਾ, ਇਹ ਸਾਫ਼ ਨਹੀਂ ਹੈ। ਔਰ 150 ਤੇ 125 ਦਿਨ ਦੀ ਗਰੰਟੀ ਨਹੀਂ ਹੈ ਕਿ ਗਰੀਬ ਨੂੰ ਰੁਜ਼ਗਾਰ ਮਿਲੇਗਾ। ਮੈਂ ਸਮਝਦਾ ਕਿ ਗਰੀਬਾਂ ਦਾ ਜੋ ਰੋਜ਼ ਗੱਲ ਕਰਦੇ ਨੇ ਬੀਜੇਪੀ ਵਾਲੇ, ਅਸੀਂ ਗਰੀਬੀ ਚੱਕਣੀ ਹੈ, ਮੈਨੂੰ ਲੱਗਦਾ ਕਿ ਗਰੀਬੀਆਂ ਨੂੰ ਤਾਂ ਅੱਜ ਮੂੰਹ 'ਚੋਂ ਰੋਟੀ ਖੋਹ ਲਈ। ਕੋਈ ਜਦੋਂ ਗਰੰਟੀ ਨਹੀਂ ਹੈ ਕਿਸੇ ਕੰਮ ਦੀ, ਕੌਣ ਕਰੇਗਾ? ਪਹਿਲਾਂ ਪੰਚਾਇਤਾਂ ਕਰਾਉਂਦੀਆਂ ਸੀ, ਪਹਿਲਾਂ ਜਦੋਂ ਪੈਸੇ ਬਾਅਦ ਚ ਆਉਂਦੇ ਰਹਿਣਗੇ, ਦਿੰਦੇ ਰਹਾਂਗੇ। ਜਦੋਂ ਪੈਸੇ ਆ ਜਾਂਦੇ ਸੀ ਸੈਂਟਰ ਤੋਂ, ਉਦੋਂ ਦੇ ਦਿੰਦੇ ਸੀ। ਪੰਚਾਇਤਾਂ ਦੀ ਜ਼ਿੰਮੇਵਾਰੀ ਹੁੰਦੀ ਸੀ, ਉਹ ਆਪ ਕੰਮ ਕਰਾਉਂਦੇ ਸੀ, ਉਹਨਾਂ ਤੋਂ ਖੋਹ ਲਿਆ। ਔਰ ਮੈਂ ਇਹ ਕਹਾਂਗਾ ਕਿ ਇੱਕ ਗਰੀਬ ਦੇ ਮੂੰਹ ਚੋਂ ਰੋਟੀ ਖੋਹੀ ਹੈ ਮੋਦੀ ਸਾਹਿਬ ਦੀ ਸਰਕਾਰ ਨੇ। ਔਰ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਔਰ ਦੇਸ਼ ਦੀ ਆਜ਼ਾਦੀ ਤੋਂ ਬਾਅਦ, ਜਦੋਂ ਦੇਸ਼ ਆਜ਼ਾਦ ਹੋਇਆ, ਸਾਰੇ ਭਾਰਤੀਆਂ ਨੇ, ਕੋਈ ਹਿੰਦੂ ਹੈ, ਕੋਈ ਮੁਸਲਮਾਨ ਹੈ, ਕੋਈ ਸਿੱਖ ਹੈ, ਈਸਾਈ ਹੈ, ਸਾਰਿਆਂ ਨੇ ਭਾਰਤ ਨੂੰ ਆਜ਼ਾਦ ਕਰਾਇਆ ਸੀ। ਉਹ 'ਚ ਸ਼ਹਾਦਤਾਂ ਵੀ ਦਿੱਤੀਆਂ, ਫਾਂਸੀ ਦੇ ਰੱਸਿਆਂ ਨੂੰ ਵੀ ਚੁੰਮਿਆ। ਉਸ ਆਜ਼ਾਦੀ ਨੂੰ ਅੱਜ ਮੈਂ ਸਮਝਦਾ ਕਿ ਇੱਕ ਵਿਸ਼ੇਸ਼ ਤੌਰ ਤੇ ਮੈਂ ਇਹੀ ਕਹਾਂਗਾ ਕਿ ਇੱਕ ਫਿਰਕੇ ਨਾਲ ਬੰਨ੍ਹਿਆ ਜਾ ਰਿਹਾ ਹੈ, ਇੱਕ ਫਿਰਕੇ ਨਾਲ ਜੋੜਿਆ ਜਾ ਰਿਹਾ ਹੈ।
ਕੀ ਲੋੜ ਪਈ ਸੀ ਜੀ ਰਾਮ ਜੀ? ਜੀ ਰਾਮ ਜੀ ਨੂੰ ਤਾਂ ਕੌਣ, ਮਹਾਰਾਜ ਭਗਵਾਨ ਨੇ ਉਹ, ਸਾਰੇ ਸਜਦਾ ਕਰਦੇ ਆ ਆਪਾਂ। ਹਿੰਦੂ ਵੀ ਮੰਨਦੇ ਆ, ਮੁਸਲਮਾਨ ਵੀ ਮੰਨਦੇ ਆ, ਸਿੱਖ ਵੀ ਮੰਨਦੇ ਆ, ਭਗਵਾਨ ਸੀਗੇ, ਪੈਗੰਬਰ ਸੀਗੇ। ਮਹਾਤਮਾ ਗਾਂਧੀ ਰਾਸ਼ਟਰਪਿਤਾ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ ਮੋਹਰੀ ਹੋ ਕੇ ਕੰਮ ਕੀਤਾ, ਉਸ ਦੇ ਨਾਂ ਤੇ ਇਹ ਸਕੀਮ ਸੀ ਗਰੀਬਾਂ ਲਈ। ਉਹਨੂੰ ਜਾਣਬੁੱਝ ਕੇ ਟਾਰਪੀਡੋ ਕਰਕੇ, ਜੀ ਰਾਮ ਜੀ ਕਰਕੇ, ਅਸੀਂ ਸਲੂਟ ਕਰਦੇ ਹਾਂ ਜੀ ਰਾਮ ਜੀ ਦਾ, ਅਸੀਂ ਵਿਰੋਧ ਨਹੀਂ ਕਰਦੇ, ਲੇਕਿਨ ਇਹ ਤਾਂ ਹੋਰ ਸੈਂਕੜੇ ਕੰਮ ਨੇ ਉਹਨਾਂ ਦੇ ਨਾਂ ਤੇ। ਜੀ ਰਾਮ ਜੀ ਦੇ ਸਾਰੇ ਕੰਮ ਨੇ, ਆਪਾਂ ਵੀ ਸਾਰੇ ਉਹਨਾਂ ਦੇ ਆ। ਕਿਸੇ ਯੂਨੀਵਰਸਿਟੀ ਦਾ ਨਾਂ ਲਾ ਲਓ, ਕਿਸੇ ਹੋਰ ਨਵਾਂ ਕੰਮ ਬਣਨਾ ਉਹਦਾ ਨਾਂ ਲਾ ਲਓ। ਜਾਣਬੁੱਝ ਕੇ ਮੈਨੂੰ ਲੱਗਦਾ ਕਿ ਜ਼ਖਮ ਅੱਲੇ ਹੋਏ ਹਨ, ਜਦੋਂ ਦੇਸ਼ ਦੀ ਆਜ਼ਾਦੀ ਤੋਂ ਬਾਅਦ ਗੋਡਸੇ ਨੇ ਗੋਲੀਆਂ ਮਾਰ ਕੇ ਉਹਨਾਂ ਨੂੰ ਸ਼ਹੀਦ ਕੀਤਾ ਸੀ। ਅੱਜ ਇਹ ਬੀਜੇਪੀ ਵਾਲੇ ਆਰਐਸਐਸ ਨਾਲ ਮੈਂ ਸਮਝਦਾ ਕਿ ਗੋਡਸੇ ਦੀ ਲਾਈਨ ਤੇ ਆ ਕੇ ਖੜੇ ਔਰ ਸਿੱਧ ਕਰ ਦਿੱਤਾ ਕਿ ਗਰੀਬਾਂ ਨੂੰ ਕੁਝ ਦਵਾਲ ਨਹੀਂ ਹੈਗੇ। ਇਹ ਅਮੀਰਾਂ ਦੇ ਚਾਹਣ ਵਾਲੀ ਬੀਜੇਪੀ ਸਰਕਾਰ ਆ, ਜਿਹੜੇ ਹਜ਼ਾਰਾਂ ਕਰੋੜ, ਲੱਖਾਂ ਕਰੋੜ ਰੁਪਈਆ ਜਿਨ੍ਹਾਂ ਦਾ ਫਾਇਦਾ ਹੋਇਆ, ਗਰੀਬਾਂ ਲਈ ਜਿਹੜੀ ਰੋਟੀ ਸੀ ਇਹ ਵੀ ਮੂੰਹ ਚੋਂ ਖੋਹੀ ਹੈ। ਕਾਂਗਰਸ ਪਾਰਟੀ ਨੇ ਫੈਸਲਾ ਕੀਤਾ ਹੈ ਕਿ ਪਹਿਲਾਂ ਤਾਂ ਅਸੀਂ ਜ਼ਿਲ੍ਹਿਆਂ 'ਚ ਜਾ ਕੇ ਤੁਹਾਨੂੰ ਬੇਨਤੀ ਕੀਤੀ ਹੈ, ਰਿਕੁਐਸਟ ਕੀਤੀ ਹੈ ਕਿ ਸਾਡੀ ਗੱਲ, ਕਾਂਗਰਸ ਪਾਰਟੀ ਦੀ ਗੱਲ ਘਰ ਘਰ, ਗਲੀ ਗਲੀ, ਮਹੱਲੇ ਮਹੱਲੇ ਜਾਵੇ, ਜਿਹੜੇ ਇਹਨਾਂ ਦਾ ਪਖੰਡਵਾਦ ਦਾ ਸਾਹਮਣੇ ਨੰਗਾ ਹੋਵੇ ਕਿ ਗਰੀਬ ਦੇ ਮੂੰਹ ਚੋਂ ਰੋਟੀ ਇਹਨਾਂ ਨੇ ਖੋਹੀ ਹੈ। ਔਰ ਦੂਸਰੀ ਗੱਲ, ਰਾਹੁਲ ਗਾਂਧੀ ਜੀ ਨੇ, ਖੜਗੇ ਜੀ ਨੇ, ਪੂਰੀ ਹਾਈ ਕਮਾਂਡ ਨੇ ਫੈਸਲਾ ਕੀਤਾ ਹੈ ਕਿ ਇਸ ਨੂੰ ਇਸ ਪੱਧਰ ਤੇ ਰੈਲੀਆਂ ਵੀ ਕੀਤੀਆਂ ਜਾਣਗੀਆਂ ਔਰ ਪਿੰਡ-ਪਿੰਡ ਤੱਕ ਸਾਡਾ ਵਰਕਰ ਜਾਏਗਾ, ਲੋਕਾਂ ਨੂੰ ਦੱਸਾਂਗੇ ਇਹਨਾਂ ਦੀ ਨੀਤ ਕੀ ਹੈ। ਨੀਤੀ ਔਰ ਨੀਅਤ 'ਚ ਫਰਕ ਹੈ ਨਾ। ਸੋ ਮੈਂ ਧੰਨਵਾਦੀ ਵੀ ਹਾਂ ਤੁਹਾਡਾ, ਬੜੇ ਸ਼ਾਰਟ ਟਾਈਮ ਤੇ ਤੁਸੀਂ ਆਏ ਹੋ। ਮੈਂ ਆਪਣੇ ਵੱਲੋਂ, ਕਾਂਗਰਸ ਪਾਰਟੀ ਵੱਲੋਂ ਇਹੀ ਕਹਿਣਾ ਚਾਹੁੰਦਾ ਕਿ ਗਰੀਬ ਦਾ ਭਲਾ ਕਰ ਸਕਦੀ ਹੈ ਤਾਂ ਕਾਂਗਰਸ ਪਾਰਟੀ ਕਰ ਸਕਦੀ ਹੈ। ਜਿਸ ਪਾਰਟੀ ਨੇ ਦੇਸ਼ ਆਜ਼ਾਦ ਕਰਾਇਆ, ਜਿਸ ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਿਸ ਦੇਸ਼ 'ਚ ਸੂਈ ਨਹੀਂ ਸੀ ਬਣਦੀ, ਉੱਥੇ ਅੱਜ ਐਟਮ ਸ਼ਕਤੀ ਬਣਿਆ। ਕਾਂਗਰਸ ਪਾਰਟੀ ਦੀ ਮਿਹਨਤ ਸਦਕਾ, ਕਾਂਗਰਸ ਪਾਰਟੀ ਦੀਆਂ ਸਰਕਾਰਾਂ ਰਹੀਆਂ ਤਾਂ ਬਣਿਆ। ਜੈ ਜਵਾਨ ਜੈ ਕਿਸਾਨ ਦਾ ਨਾਅਰਾ ਦਿੱਤਾ। ਜਿਸ ਦੇਸ਼ ਦੇ ਵਿੱਚ ਜਵਾਨ ਕਮਜ਼ੋਰ ਸੀ, ਕਿਸਾਨ ਕਮਜ਼ੋਰ ਸੀ, ਜਿੱਥੇ ਮਣਾਂ 'ਚ ਦਾਣੇ ਹੁੰਦੇ ਸੀ, ਉੱਥੇ ਟਨਾਂ 'ਚ ਆਏ ਔਰ ਜਵਾਨ ਨੂੰ ਵੀ ਤਕੜਾ ਕੀਤਾ ਸੀ। ਕਿੰਨੇ ਦੇਸ਼ਾਂ ਦੇ ਦੰਦ ਖੱਟੇ ਕੀਤੇ ਨੇ ਲੜਾਈਆਂ 'ਚ ਵੀ, ਇਹ ਕਾਂਗਰਸ ਪਾਰਟੀ ਦੀਆਂ ਸਰਕਾਰਾਂ ਨੇ ਕੀਤਾ। ਅੱਜ ਜਵਾਨ ਵੀ ਔਖਾ ਹੈ, ਅੱਜ ਜਵਾਨ ਵੀ ਔਖਾ। ਜਿਹੜੀ ਨੌਕਰੀ ਅੱਗੇ ਫੌਜ 'ਚ ਜਾਂਦੇ ਸੀ ਭਰਤੀ 15 ਸਾਲ ਵਾਸਤੇ, 18 ਸਾਲ ਵਾਸਤੇ, ਪੈਨਸ਼ਨ ਲੱਗਦੀ ਸੀ, ਹੁਣ 4 ਸਾਲ ਵਾਸਤੇ। 4 ਸਾਲ ਤੋਂ ਬਾਅਦ ਸਾਡਾ ਨੌਜਵਾਨ ਕਿੱਥੇ ਜਾਏਗਾ? ਅੱਜ ਕਿਸਾਨ ਰੁਲ ਰਿਹਾ ਹੈ। ਕਿਸਾਨਾਂ ਨੂੰ ਡਾਂਗਾਂ ਵਰ੍ਹਾਈਆਂ ਜਾ ਰਹੀਆਂ, ਉਹਨਾਂ ਦੀ ਕੋਈ ਸੁਣਦਾ ਨਹੀਂ ਹੈ। ਅੱਜ ਨਾ ਕਿਸਾਨ ਬਗੈਰ ਸਰ ਸਕਦਾ, ਨਾ ਜਵਾਨ ਬਗੈਰ ਸਰ ਸਕਦਾ। ਕਿਸਾਨ ਨੇ ਪੇਟ ਭਰ ਕੇ ਖਾਣ ਨੂੰ ਦੇਣਾ ਹੈ ਤੇ ਜਵਾਨ ਨੇ, ਤੁਸੀਂ ਘਰਾਂ 'ਚ ਸੁੱਤੇ ਪਏ ਹੋ, ਠੰਡ 'ਚ ਬਰਫ਼ ਪੈਂਦੀ ਹੋਵੇ ਤੇ ਉਹਨਾਂ ਨੇ ਸਰਹੱਦਾਂ ਤੇ ਖੜ੍ਹ ਕੇ ਛਾਤੀ ਤੇ ਗੋਲੀਆਂ ਖਾ ਕੇ ਸਾਡੀ ਰਾਖੀ ਕਰਨੀ ਹੈ। ਸੋ ਅੱਜ ਦੋਨਾਂ ਨੂੰ ਬਰਬਾਦ ਪਰੇਸ਼ਾਨ ਕੀਤਾ ਜਾ ਰਿਹਾ ਹੈ। ਤੀਸਰਾ, ਗਰੀਬਾਂ ਦੀ ਇਹ ਰੋਟੀ ਮੂੰਹ ਚੋਂ ਖੋਹੀ ਜਾ ਰਹੀ ਹੈ। ਇਸ ਤੋਂ ਮਾੜੀ ਗੱਲ ਕੋਈ ਹੋ ਨਹੀਂ ਸਕਦੀ।